ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ। ਅੱਜ ਤਿੰਨ ਅਗਸਤ ਦੋ ਹਜ਼ਾਰ ਪੱਚੀ ਜੀ, ਤੇ ਆ ਪਿਆਜ਼ ਜਿਹੜੇ ਅਸੀਂ ਸੰਭਾਲ ਕੇ ਰੱਖੇ ਸੀਗੇ, ਤੇ ਇਹਨਾਂ ਨੂੰ ਅੱਜ ਹਵਾ ਲਵਾ ਦਈਏ। ਇਹਨਾਂ ਨੂੰ ਆ ਦਸ ਕੁ ਦਿਨਾਂ ਬਾਅਦ ਫਿਰ ਸਾਰਿਆਂ ਨੂੰ ਇੱਕ ਵਾਰੀ ਫਿਰ ਛਾਂਟੀ ਕਰਨੀ ਪੈਂਦੀ ਆ। ਕੋਈ ਵਿੱਚੋਂ ਗਲਿਆ ਖਰਾਬ ਹੋਇਆ, ਉਹਨੂੰ ਕੱਢਣਾ ਪੈਂਦਾ ਜੀ। ਇਹਨਾਂ ਦੀ ਸਾਂਭ ਸੰਭਾਲ ਦਾ ਕਾਰੀ ਚੱਕਰ ਪੈਂਦਾ। ਮੈਂ ਐਤਕੀਂ ਜ਼ਿਆਦਾ ਪੱਧਰ 'ਤੇ ਪਹਿਲੀ ਵਾਰ ਲਾਏ ਸੀ। ਤੇ ਦੇਸੀ ਪਿਆਜ਼ ਆ ਜੀ ਆਪਣਾ ਪੀ ਆਰ ਓ ਸਿਕਸ ਆ, ਪੂਰੇ ਲਾਲ। ਥੋੜ੍ਹਾ ਜਿਹਾ ਇਹਨਾਂ ਦਾ ਵਿੱਚ ਵਿੱਚ ਬਰੀਕ ਵੀ ਰਹਿ ਗਿਆ, ਵਿੱਚ ਵਿੱਚ ਮੀਡੀਅਮ ਆ। ਜ਼ਿਆਦਾ ਮੋਟਾ ਗੰਢਾ ਵੈਸੇ ਇਹਨਾਂ ਦਾ ਊਂ ਹੀ ਨਹੀਂ ਹੁੰਦਾ ਹੁੰਦਾ। ਦੇਸੀ ਗੰਢੇ ਆ ਜੀ ਇਹ। ਤੇ ਆ ਸਾਡਾ ਬੱਚਾ ਸ਼ਬਾਜ, ਇਹਨੂੰ ਨਾਲ ਲਾਈ ਬੈਠਾ। ਦੇਖੋ ਕੜਕਦੀ ਧੁੱਪ, ਉਹ ਸੂਰਜ ਦੇਖੋ ਕਿਵੇਂ ਚਮਕਦਾ। ਤੇ ਅੱਜ ਐਤਵਾਰ ਦਾ ਦਿਨ ਸੀ, ਤੇ ਮੈਂ ਕਿਹਾ ਇਹਨੂੰ ਕੋਈ ਨਾਲੇ ਤਾਂ ਮੋਬਾਇਲ ਵਾਲੇ ਪਾਸੇ ਨਹੀਂ ਝਾਕਦੇ ਬੱਚੇ, ਇੱਧਰ ਕੰਮ ਲਾ ਲਈਦੇ ਆ। ਤੇ ਅਗਲੇ ਮਹੀਨੇ ਜੀ ਇਹ ਅਸੀਂ ਅੱਧ ਕੁ ਭਾਦੋਂ ਨੂੰ ਸੇਲ ਕਰਨ ਲੱਗਾਂਗੇ। ਹੁਣ ਰੇਟ ਮੰਦਾ ਸੀ, ਤਾਂ ਕਰਕੇ ਇਹ ਇੱਕ ਝਾੜ ਘੱਟ ਆ ਤੇ ਵੇਚੇ ਨਹੀਂ ਇਹ। ਤੇ ਜਿਹੜੇ ਵੀਰ ਭਰਾਵਾਂ ਨੇ ਲੈਣਾ ਹੁਣ ਨਾਂ ਨੋਟ ਕਰਾ ਦੇਣ। ਖਰਾਬ ਹੋਣ ਦੀ ਸਾਡੀ ਜ਼ਿੰਮੇਵਾਰੀ ਜੀ, ਖਰਾਬ ਨਹੀਂ ਹੁੰਦੇ ਇਹ। ਮਿਹਰਬਾਨੀ ਜੀ।